ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸ੍ਰੀ ਚੰਦ ਜੀ ਨੇ ਜਦੋਂ ਇੱਕ ਸਿਪਾਹੀ ਨੂੰ ਉਪਦੇਸ਼ ਦਿੱਤਾ ਸੀ, ਆਓ ਉਹ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਇੱਕ ਦਿਨ ਜਦੋਂ ਬਾਬਾ ਸ੍ਰੀ ਚੰਦ ਜੀ ਸਮਾਧੀ ਵਿੱਚ ਲੀਨ ਬੈਠੇ ਆ, ਦੂਰ ਜਾ ਰਿਹਾ ਸੀ ਇੱਕ ਸ਼ਸਤਰਧਾਰੀ ਸਿਪਾਹੀ। ਉਹਨੇ ਦੂਰ ਤੋਂ ਬਾਬਾ ਜੀ ਦੇ ਦਰਸ਼ਨ ਕੀਤੇ ਆ। ਇੱਕ ਛੋਟਾ ਜਿਹਾ ਬਾਲਕ ਤੇ ਦੂਜਾ ਉਸ ਤੋਂ ਵਡੇਰੀ ਉਮਰ ਦਾ ਜੰਗਲ ਵਿੱਚ ਕਿਉਂ ਬੈਠੇ ਆ? ਕਿਉਂਕਿ ਇੱਕ ਤਾਂ ਬਾਬਾ ਜੀ ਅੱਖਾਂ ਮੀਟ ਕੇ ਬੈਠੇ ਆ ਤੇ ਥੋੜੀ ਦੂਰੀ ਤੇ ਭਾਈ ਕਮਲੀਆ ਜੀ ਵੀ ਕਿਨਾਰੇ ਬੈਠ ਕੇ ਨਾਮ ਜਪ ਰਹੇ ਆ। ਉਹਨੇ ਦੇਖਿਆ ਇਹ ਦੋ ਜਾਣੇ, ਇਹਨਾਂ ਦੇ ਬੈਠਣ ਦਾ ਕਾਰਨ ਕੀ ਆ? ਇਹ ਪਤਾ ਕਰਨ ਵਾਸਤੇ ਉਹ ਸਿਪਾਹੀ, ਜਿਹਦਾ ਨਾਮ ਸੁੱਖ ਦਿਆਲ ਆ, ਨੇੜੇ ਆਇਆ ਤੇ ਇੱਥੇ ਬੈਠਣ ਦਾ ਕਾਰਨ ਪੁੱਛਿਆ। ਭਾਈ ਕਮਲੀਆ ਜੀ ਕਹਿਣ ਲੱਗੇ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਪੁੱਤਰ ਹਨ, ਇਹਨਾਂ ਨੂੰ ਭਜਨ ਕਰਨ ਦਾ ਸ਼ੌਂਕ ਆ, ਇਸੇ ਕਰਕੇ ਕਦੇ-ਕਦੇ ਇੱਥੇ ਜੰਗਲ ਵਿੱਚ ਆ ਜਾਂਦੇ ਆ। ਤੇ ਉਹਨੇ ਪੁੱਛਿਆ, ਭਾਈ ਤੁਸੀਂ ਕੌਣ ਹੋ? ਭਾਈ ਕਮਲੀਆ ਜੀ ਕਹਿੰਦੇ, ਮੈਂ ਇਹਨਾਂ ਦਾ ਸੇਵਕ ਹਾਂ, ਇਹਨਾਂ ਦੀ ਸੇਵਾ ਵਿੱਚ ਲੱਗਿਆ ਰਹਿੰਦਾ ਹਾਂ। ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਜਦੋਂ ਆਪਸ ਵਿੱਚ ਗੱਲਾਂ ਕਰ ਰਹੇ ਆ ਤੇ ਬਾਬਾ ਜੀ ਦੀ ਸਮਾਧੀ ਖੁੱਲ੍ਹ ਗਈ। ਨੇਤਰ ਖੋਲੇ ਬਾਬਾ ਜੀ ਨੇ ਤੇ ਉਹ ਸਿਪਾਹੀ ਦੇ ਵੱਲ ਦੇਖਿਆ ਤੇ ਉਹਦਾ ਮਨ ਸਾਰਾ ਹੀ ਬਾਬਾ ਜੀ ਨੇ ਪੜ੍ਹ ਲਿਆ। ਸਿਪਾਹੀ ਚੰਚਲ ਸੁਭਾਅ ਦਾ ਸੀ, ਪੁੱਛਣ ਕਰਨ ਲੱਗਾ ਕਿ ਬਾਬਾ ਜੀ ਚਲੋ ਠੀਕ ਆ, ਤੁਸੀਂ ਇੱਥੇ ਭਜਨ ਬੰਦਗੀ ਕਰ ਰਹੇ ਹੋ, ਪਰ ਇੰਨੀ ਨਿੱਕੀ ਉਮਰ, ਇਹ ਤਾਂ ਖੇਡਣ ਕੁੱਦਣ ਦੀ ਉਮਰ ਆ, ਇਹ ਉਮਰ ਵਿੱਚ ਸਾਧੂ ਕਿਉਂ ਬਣੇ ਫਿਰਦੇ ਹੋ? ਮੇਰੇ ਪੱਲੇ ਕੁਝ ਪਿਆ ਨਹੀਂ, ਮੈਨੂੰ ਇਹ ਸਵਾਲ ਦਾ ਜਵਾਬ ਦੇ ਦਿਓ। ਸਾਧੂ ਸੰਤ ਤਾਂ ਬਹੁਤ ਕੁਝ ਲੋਕਾਂ ਨੂੰ ਦੱਸਦੇ ਹੁੰਦੇ ਆ, ਉਹਨਾਂ ਕੋਲ ਤਾਂ ਹਰ ਗੱਲ ਦਾ ਜਵਾਬ ਹੁੰਦਾ। ਹੁਣ ਇਹਦੇ ਮਨ ਦੇ ਵਿੱਚ ਸੀ ਕਿ ਇੱਕ ਛੋਟਾ ਜਿਹਾ ਬਾਲਕ ਭਲਾ ਕਿਵੇਂ ਸਾਧੂ ਸੰਤ ਹੋ ਸਕਦਾ? ਤਾਂ ਇਹਨੇ ਬਾਬਾ ਜੀ ਦੀ ਅਜ਼ਮਤ ਦੇਖਣੀ ਚਾਹੁੰਦਾ ਸੀ, ਕਰਾਮਾਤ। ਕਹਿੰਦਾ, ਦੱਸੋ ਖਾਂ ਬਾਬਾ ਜੀ, ਭਲਾ ਸੂਰਮਾ ਕਿਹਨੂੰ ਕਹਿੰਦੇ ਹੁੰਦੇ ਆ? ਤੇ ਬਾਬਾ ਸ੍ਰੀ ਚੰਦ ਜੀ ਅੰਤਰਜਾਮੀ ਗੁਰੂ ਪੁੱਤਰ ਜੀ ਹੌਲੀ ਜੇ ਮੁਸਕਰਾਏ ਅਤੇ ਆਖਿਆ, ਸਾਡੇ ਲਈ ਤਾਂ ਭਾਈ ਸੂਰਮਾ ਉਹ ਹੁੰਦਾ ਸਾਡੇ ਦੇਖੇ ਜਿਹਨੇ ਕ੍ਰੋਧ ਨੂੰ ਜਿੱਤ ਲਿਆ ਹੋਵੇ, ਜਿਹਨੇ ਮਨ ਨੂੰ ਜਿੱਤ ਲਿਆ ਹੋਵੇ, ਜਿਹਨੇ ਆਪਣੇ ਵਿਕਾਰਾਂ ਭਰੇ ਮਨ ਦੇ ਉੱਪਰ ਕਾਬੂ ਪਾ ਕੇ ਰੱਖਿਆ ਹੋਵੇ ਤੇ ਜਿਹੜਾ ਸੱਚ ਬੋਲਣ ਦੀ ਵਾਸਤੇ ਸੰਗਦਾ ਨਾ ਹੋਵੇ, ਜਕਦਾ ਨਾ ਹੋਵੇ, ਜਿੱਥੇ ਲੋੜ ਪਵੇ ਸੱਚ ਬੋਲਣ ਦੀ ਤੇ ਜਿਹੜਾ ਸੱਚ ਬੋਲ ਦਵੇ, ਨੇਕੀ ਦੇ ਰਸਤੇ ਤੇ ਤੁਰੇ, ਨਾ ਹੀ ਥੱਕੇ ਤੇ ਨਾ ਹੀ ਭਟਕੇ, ਸਾਡੇ ਲਈ ਤਾਂ ਉਹੀ ਸੂਰਮਾ ਹੋਇਆ।
ਸਾਧੂ ਲੋਕਾਂ ਦੀ ਨਜ਼ਰ ਵਿੱਚ ਤਾਂ ਇਹੋ ਜਿਹਾ ਹੀ ਬੰਦਾ ਸੂਰਮਾ ਹੁੰਦਾ। ਫੇਰ ਬਾਬਾ ਜੀ ਉਹਦੇ ਜੀਵਨ ਬਾਰੇ ਦੱਸਦੇ ਆ ਜਿਹਨੂੰ ਸੁਣ ਕੇ ਬੜਾ ਹੈਰਾਨ ਹੋ ਗਿਆ। ਬਾਬਾ ਸ੍ਰੀਚੰਦ ਜੀ ਕਹਿਣ ਲੱਗੇ, ਦੁਨੀਆਦਾਰਾਂ ਦੀ ਨਜ਼ਰ ਵਿੱਚ ਤਾਂ ਤੇਰੇ ਵਰਗੇ ਵੀ ਸੂਰਮੇ ਹੁੰਦੇ ਆ, ਜਿਹੜੇ ਸਰਕਾਰ ਤੋਂ ਡਾਂਗਾਂ ਲੈ ਲੈਂਦੇ ਆ, ਪਾਵਰ ਸ਼ਕਤੀ ਲੈ ਲੈਂਦੇ ਆ, ਪਰ ਦਬਦਬਾ ਬਣਾ ਕੇ ਰੱਖਦੇ ਆ ਗਰੀਬਾਂ ਤੇ, ਭਲੇ ਮਾਨਸਾਂ ਤੇ, ਉਹਨਾਂ ਨੂੰ ਧਮਕਾਉਂਦੇ ਆ, ਡਰਾਉਂਦੇ ਆ, ਫਿਰ ਉਹਨਾਂ ਤੋਂ ਪੈਸੇ ਖਾਂਦੇ ਆ ਤੇ ਇਉਂ ਫਿਰਦੇ ਆ, ਆਪਦੇ ਆਪ ਨੂੰ ਸਮਝਦੇ ਆ ਅਸੀਂ ਸਭ ਤੋਂ ਉੱਚੇ ਹੋ ਗਏ ਆ। ਬਾਬਾ ਜੀ ਨੇ ਜੰਗਲ ਵਿੱਚ ਬੈਠਿਆਂ ਦੱਸ ਦਿੱਤਾ ਸੀ ਕਿ ਇਹ ਜਿਹੜਾ ਸਿਪਾਹੀ ਸੀ ਸਾਧ ਸੰਗਤ ਜੀ, ਵਿਕਾਰਾਂ ਨਾਲ ਭਰਿਆ ਸੀ। ਸੁੱਖ ਦਿਆਲ ਭਾਵੇਂ ਇਹਦਾ ਨਾਂ ਸੀ, ਪਰ ਇਹਦੇ ਵਿੱਚ ਕੋਈ ਦਇਆ ਨਹੀਂ ਸੀ, ਇਹਦੇ ਮਨ ਨੂੰ ਕੋਈ ਸੁੱਖ ਨਹੀਂ ਸੀ। ਸ੍ਰੀ ਬਾਬਾ ਜੀ ਨੇ ਛੋਟੀ ਉਮਰ ਵਿੱਚ ਜਦੋਂ ਬਚਨ ਕੀਤੇ ਕਿ ਤੂੰ ਤਾਂ ਲੋਕਾਂ ਤੋਂ ਭਾਈ ਡਰਾ ਕੇ ਧਮਕਾ ਕੇ ਰਿਸ਼ਵਤ ਵੀ ਲੈ ਲੈਨਾ, ਪੈਸੇ ਵੀ ਲੈ ਲੈਨਾ, ਬਾਬਾ ਜੀ ਦੇ ਸੱਚਾਈ ਭਰੇ ਬਚਨ ਸੁਣ ਕੇ, ਕਿਉਂਕਿ ਜਾਣਦਾ ਸੀ ਨਾ ਵੀ ਮੈਂ ਇਹ ਕਰਮ ਪਿੱਛੇ ਕਰਕੇ ਆਇਆ, ਸ਼ਰਮਿੰਦਾ ਹੋ ਗਿਆ। ਹੁਣ ਬਾਬਾ ਜੀ ਦੇ ਬਚਨ ਸਦਕਾ ਜਦੋਂ ਸਾਰੀ ਗੱਲ ਅੱਗੇ ਆ ਗਈ ਆ, ਉਹਨੂੰ ਸਭ ਕੁਝ ਪਤਾ ਲੱਗ ਗਿਆ ਤੇ ਅੱਖਾਂ ਇਹਨੇ ਨੀਵੀਆਂ ਕਰ ਲਈਆਂ, ਸ਼ਰਮਸਾਰ ਹੋ ਗਿਆ। ਪਹਿਲਾਂ ਡੀਂਗਾਂ ਮਾਰਦਾ ਸੀ ਬਾਬਾ ਜੀ ਪਾਸ ਕਿ ਤੁਹਾਨੂੰ ਨਹੀਂ ਪਤਾ ਹੋਣਾ ਕਿ ਸੂਰਮਾ ਕੌਣ ਹੁੰਦਾ। ਇਸ ਕਰਕੇ ਫਿਰ ਇਹਨਾਂ ਨੂੰ ਕਰਨੀ ਕਮਾਈ ਵਾਲਾ ਸੱਚਾਈ ਦਾ ਪੁਤਲਾ ਜਾਣਿਆ ਬਾਬਾ ਜੀ ਨੂੰ। ਸਿਪਾਹੀ ਨੇ ਸੀਸ ਝੁਕਾਇਆ ਬਾਬਾ ਸ੍ਰੀਚੰਦ ਜੀ ਅੱਗੇ, ਕਹਿਣ ਲੱਗਾ, ਮਹਾਤਮਾ ਜੀ ਤੁਸੀਂ ਸੱਚ ਆਖਦੇ ਹੋ, ਪਰ ਕਿਰਪਾ ਕਰਕੇ ਮੈਨੂੰ ਸੱਚ ਦੇ ਰਾਹ ਚੱਲਣ ਦਾ ਵੱਲ ਵੀ ਦੱਸ ਦਿਓ, ਕਿਰਪਾ ਕਰੋ। ਹੁਣ ਜੇ ਤੁਸੀਂ ਜਾਣਦੇ ਹੋ ਕਿ ਮੈਂ ਇੱਦਾਂ ਕਰਦਾ ਹਾਂ, ਮੇਰਾ ਜੀਵਨ ਇੰਨਾ ਮੈਲਾ ਮਲੀਨ ਆ, ਕਿਰਪਾ ਕਰੋ। ਬਾਬਾ ਜੀ ਨੇ ਭਾਵੇਂ ਅੰਤਰਜਾਮੀ ਸੀ, ਪਹਿਲਾਂ ਇਹਦਾ ਨਾਮ ਪੁੱਛਿਆ। ਇਹਨੇ ਕਿਹਾ ਮੇਰਾ ਨਾਮ ਸੁੱਖ ਦਿਆਲ ਆ। ਬਾਬਾ ਜੀ ਨੇ ਕਿਹਾ ਨਾਮ ਤਾਂ ਸੋਹਣਾ, ਜੇਕਰ ਪਾਪੀਆਂ ਦੋਸ਼ੀਆਂ ਨੂੰ ਦੰਡ ਦਵਾ ਕੇ ਪਰਜਾ ਲਈ ਸੁੱਖਦਾਇਕ ਹੋਵੇ, ਫੇਰ ਤੇਰੇ ਵਰਗਾ ਭਾਈ ਕੌਣ ਆ? ਤੂੰ ਪਾਪੀਆਂ ਨੂੰ ਛੱਡ ਦਿੰਨਾ ਪੈਸੇ ਲੈ ਕੇ, ਛੱਡਿਆ ਨਾ ਕਰ, ਸੱਚ ਦੇ ਰਾਹ ਤੇ ਤੁਰ, ਇਵੇਂ ਤਾਂ ਪਾਪ ਵੱਧਦੇ ਆ। ਤੂੰ ਪਾਪੀਆਂ ਨੂੰ ਛੱਡ ਦਿੰਨਾ। ਸਾਧ ਸੰਗਤ ਜੀ, ਇਸ ਤਰ੍ਹਾਂ ਅੱਜ ਵੀ ਹੁੰਦਾ। ਜਿਹੜੇ ਇਹ ਸਰਕਾਰ ਦੇ ਲੋਕ ਆ, ਸਾਧ ਸੰਗਤ ਜੀ, ਸਰਕਾਰ ਦੇ ਬੰਦੇ ਆ, ਇਹ ਕੀ ਕਰਦੇ ਆ? ਪਾਪੀਆਂ ਨੂੰ ਛੱਡ ਦਿੰਦੇ ਆ ਤੇ ਵਿਕਾਰ ਵਧੀ ਜਾਂਦੇ ਧਰਤੀ ਤੇ, ਧਰਤੀ ਜਿਹੜੀ ਨਰਕ ਬਣੀ ਪਈ ਆ। ਇਸੇ ਲਈ ਬਾਬਾ ਜੀ ਨੇ ਆਖਿਆ ਤੁਸੀਂ ਦੋਸ਼ੀਆਂ ਨੂੰ ਸਜ਼ਾ ਦਿਆ ਕਰੋ, ਪਰਜਾ ਨਾਲ ਨਿਆਂ ਕਰਿਆ ਕਰੋ, ਇਹਦੇ ਨਾਲ ਹੀ ਤੁਹਾਡੀ ਪਰਮ ਗਤੀ ਹੋ ਜਾਣੀ ਹੈ। ਐਸਾ ਸੁਣ ਕੇ ਨਿਹਾਲ ਹੋਇਆ।
ਫਿਰ ਬਾਕੀ ਸਾਰੀ ਜ਼ਿੰਦਗੀ ਜਿੰਨੀ ਵੀ ਉਹਦੀ ਰਹਿੰਦੀ ਸੀ ਤਾਂ ਉਹ ਸੁੱਖ ਦਿਆਲ ਸਿਪਾਹੀ ਬਾਬਾ ਜੀ ਦੇ ਬਚਨਾਂ ਨੂੰ ਮੰਨ ਕੇ ਫਰਜ਼ਾਂ ਨੂੰ ਨਿਭਾਉਂਦਾ ਰਿਹਾ। ਫਿਰ ਬਾਬਾ ਜੀ ਇਹਦੇ ਜਾਣ ਪਿੱਛੋਂ ਆਪ ਪੱਖੋਕੇ ਆਏ ਆ, ਸਾਰਿਆਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਕਈ ਦਿਨਾਂ ਮਗਰੋਂ ਬਾਬਾ ਜੀ ਘਰ ਆਏ ਆ, ਸਾਰੇ ਤਾਂ ਇਹਨਾਂ ਨੂੰ ਦੇਖ ਕੇ ਬੜੇ ਖੁਸ਼ ਹੋ ਗਏ, ਪਰ ਇਹਨਾਂ ਦੇ ਨਾਨਾ ਜੀ ਮੂਲ ਚੰਦ ਜੀ ਬਹੁਤ ਗੁੱਸੇ ਹੋਏ ਆ। ਗੁੱਸੇ ਹੋਣ ਦਾ ਕਾਰਨ ਸਾਧ ਸੰਗਤ ਜੀ ਇਹ ਸੀ, ਕਹਿਣ ਲੱਗੇ ਜਿਹੋ ਜਿਹਾ ਪਿਓ ਹੈ ਤੇਹਾ ਹੀ ਪੁੱਤ ਹੈ। ਇਹਨਾਂ ਨੇ ਵੀ ਉਹੀ ਕੰਮ ਫੜ ਲਿਆ। ਭਲਾ ਦੇਖੋ ਘਰ-ਬਾਰ ਛੱਡ ਕੇ ਬਾਹਰ ਜਾ ਕੇ ਬੈਠਣ ਵਿੱਚ ਕੀ ਰੱਖਿਆ ਹੈ। ਉਹ ਤਾਂ ਹਰ ਥਾਂ ਰਮਿਆ ਹੈ ਰਾਮ, ਜਿਹੜਾ ਤੈਨੂੰ ਜੰਗਲ ਵਿੱਚ ਹੀ ਕਿਉਂ ਦਿਖਾਈ ਦੇ ਰਿਹਾ। ਇਸ ਕਰਕੇ ਤੂੰ ਰੁੱਖਾਂ ਹੇਠਾਂ ਬੈਠ ਕੇ ਅੱਖਾਂ ਮੀਟ ਕੇ ਬੈਠਦਾ, ਇਹਦੇ ਨਾਲ ਭਲਾ ਕੀ ਹੋ ਜਾਏਗਾ। ਜੇ ਰੱਬ ਨੇ ਤੈਨੂੰ ਦੇਖਣਾ ਘਰ ਦੀਆਂ ਕੰਧਾਂ ਅੰਦਰ ਬੈਠੇ ਨੂੰ ਵੀ ਦੇਖ ਲਵੇਗਾ। ਤੂੰ ਆਪਣੇ ਪਿਤਾ ਵਾਂਗੂ ਫਕੀਰੀ ਵਾਲੇ ਪਾਸੇ ਹੋ ਤੁਰਿਆ, ਇਹ ਟੁਰਨਾ ਚੰਗੀ ਗੱਲ ਨਹੀਂ। ਕੋਈ ਸਿਆਣੀ ਤੇ ਸੁਘੜ ਹੋਣ ਦੀ ਗੱਲ ਕਰ, ਕਿਸੇ ਭਲੇ ਘਰ ਜਾ ਕੇ ਤੇਰੇ ਨਾਤੇ ਦੀ ਗੱਲ ਤੋਰੀਏ। ਕੋਈ ਵੇਖਣ ਨੂੰ ਆਵੇ ਤੇ ਕੀ ਆਖਾਂਗੇ ਕਿ ਮਲੰਗ ਨੂੰ ਜੰਗਲ ਵਿੱਚ ਜਾ ਕੇ ਦੇਖੋ। ਇਵੇਂ ਸਾਧ ਸੰਗਤ ਜੀ ਨੂੰ ਸਮਝੋ ਇਹ ਕਥਾ ਨੂੰ, ਇਹਦਾ ਭਾਵ ਕੀ ਆ। ਜਿਵੇਂ ਇੱਕ ਨਾਨਾ ਆਪਣੇ ਦੋਹਤੇ ਤੇ ਰੋਸ ਜਤਾ ਸਕਦਾ, ਬਿਲਕੁਲ ਭਾਈ ਮੂਲ ਚੰਦ ਜੀ ਗੁਰੂ ਨਾਨਕ ਸਾਹਿਬ ਜੀ ਦੇ ਸਹੁਰਾ ਸਾਹਿਬ ਬਾਬਾ ਸ੍ਰੀ ਚੰਦ ਜੀ ਦੇ ਨਾਨਾ ਜੀ ਗੁੱਸਾ ਕੱਢ ਰਹੇ ਆ ਕਿ ਪਹਿਲਾਂ ਪਿਤਾ ਫਕੀਰ ਹੋ ਗਿਆ, ਮੇਰੀ ਧੀ ਨੂੰ ਤੁਹਾਨੂੰ ਸਭ ਨੂੰ ਛੱਡ ਕੇ ਦੇਖੋ ਪਰਦੇਸ਼ ਚਲਾ ਗਿਆ, ਤੇ ਹੁਣ ਜੇ ਤੂੰ ਵੀ ਪੁੱਤਰ ਇੱਦਾਂ ਕਰੇਂਗਾ ਤੇ ਤੇਰੀ ਮਾਂ ਕਿਹਦੇ ਆਸਰੇ ਜਿਉਂਦੀ ਰਹੇਗੀ, ਉਹ ਠੀਕ ਨਹੀਂ ਹੈ। ਫਿਰ ਮੂਲ ਚੰਦ ਜੀ ਕਹਿਣ ਲੱਗੇ, ਜਿਤਨੇ ਵੀ ਗਲੀ ਦੇ ਬੱਚੇ ਆ, ਪਿੰਡ ਦੇ ਨਿਆਣੇ ਹਨ, ਸਾਰੇ ਪੂਰੇ ਕੱਪੜੇ ਪਾ ਕੇ ਰੱਖਦੇ ਆ, ਪਰ ਤੂੰ ਨਗਨ ਅਵਸਥਾ ਦੇ ਵਿੱਚ ਘੁੰਮਦਾ ਹੈ, ਕੱਪੜੇ ਵੀ ਪੂਰੇ ਨਹੀਂ ਪਹਿਨਦਾ। ਇਸ ਤਰ੍ਹਾਂ ਨਹੀਂ ਤੈਨੂੰ ਕਰਨਾ ਚਾਹੀਦਾ। ਤੈਨੂੰ ਵੀ ਦੂਜੇ ਬੱਚਿਆਂ ਵਾਂਗ ਆਪਣਾ ਜੀਵਨ ਬਣਾਉਣਾ ਚਾਹੀਦਾ। ਇਸ ਤਰ੍ਹਾਂ ਜੰਗਲ ਵਿੱਚ ਜਾ ਕੇ ਬੈਠਣਾ ਠੀਕ ਨਹੀਂ। ਤੂੰ ਕਦੇ-ਕਦੇ ਬੋਲਣਾ ਵੀ ਬੰਦ ਕਰ ਦਿੰਨਾ, ਇਸ ਤਰ੍ਹਾਂ ਤੂੰ ਕਰਦਾ ਤੇ ਸਾਡਾ ਦਿਲ ਜਿਹੜਾ ਦੁਖਦਾ ਹੈ। ਉਹ ਜਦੋਂ ਨਾਨਾ ਮੂਲ ਚੰਦ ਜੀ ਕੁਝ ਹੋਰ ਆਖਦੇ ਆ, ਪਰ ਮਾਤਾ ਸੁਲੱਖਣੀ ਜੀ ਅੱਗੇ ਹੋ ਜਾਂਦੇ ਆ ਤੇ ਆਪਣੇ ਪਿਤਾ ਜੀ ਨੂੰ ਵਿੱਚੇ ਹੀ ਟੋਕ ਦਿੰਦੇ ਆ ਤੇ ਬੇਨਤੀ ਕਰਦੇ ਆ, ਪਿਤਾ ਜੀ ਕਿਰਪਾ ਕਰੋ, ਇਹਨਾਂ ਨਾਲ ਇਸ ਤਰ੍ਹਾਂ ਗੱਲ ਨਾ ਕਰਿਆ ਕਰੋ ਸ੍ਰੀ ਚੰਦ ਨਾਲ। ਵਿਆਹ ਜੋਗਾ ਹੋਏਗਾ ਤੇ ਲਖਮੀ ਚੰਦ ਕਰੇਗਾ।
ਇਹਨਾਂ ਨੂੰ ਤਾਂ ਬੇਬੇ ਨਾਨਕੀ ਜੀ ਦੀ ਗੋਦ ਪਾਉਂਦੇ ਹੀ ਆਖ ਗਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਬਚਨ ਕਰ ਗਿਆ ਭਵਿੱਖ ਬਚਨ ਕਿ ਇਹ ਤਾਂ ਜਤੀ ਸਤੀ ਸਾਧੂ ਹੋਏਗਾ, ਕਰਿਆ ਕਰਾਮਾਤੀ ਬਹੁਤ ਜ਼ਿਆਦਾ, ਤੇ ਇਹਦਾ ਪੰਥ ਵੀ ਅੱਗੇ ਚੱਲਣਾ ਹੈ। ਆਉਣ ਵਾਲੇ ਸਮੇਂ ਵਿੱਚ ਏਡੀ ਵੱਡੀ ਕਰਾਮਾਤ ਦੇ ਵਿੱਚ ਪ੍ਰਗਟ ਹੋਵੇਗੀ, ਵੱਡੇ ਵੱਡੇ ਸਿੱਧ ਨਾਥ ਜੋਗੀ ਇਹਦੇ ਅੱਗੇ ਸੀਸ ਝੁਕਾ ਦੇਣਗੇ, ਇਤਨਾ ਤਪੀਸ਼ਵਰ ਹੋਵੇਗਾ। ਇਸ ਕਰਕੇ ਪਿਤਾ ਜੀ ਤੁਸੀਂ ਇਸ ਨੂੰ ਡਾਂਟਿਆ ਨਾ ਕਰੋ। ਇਹਨਾਂ ਦੇ ਪਿਤਾ ਜੀ ਤਾਂ ਇਹ ਭਵਿੱਖ ਬਾਕ ਕਰ ਚੁੱਕੇ ਆ, ਹੋਰ ਕਿਸੇ ਨੂੰ ਯਕੀਨ ਹੋਵੇ ਨਾ ਹੋਵੇ, ਪਰ ਮੈਨੂੰ ਆਪਣੇ ਸਾਈਂ ਦੇ ਆਖੇ ਤੇ ਪੂਰਾ ਵਿਸ਼ਵਾਸ ਆ। ਇਸ ਕਰਕੇ ਮੈਂ ਇਹਨਾਂ ਦੀ ਬਿਰਤੀ, ਇਹਨਾਂ ਦੀਆਂ ਸਮਾਧੀਆਂ, ਇਹਨਾਂ ਦੇ ਸੁਭਾਅ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੀ। ਪਿਤਾ ਜੀ ਜੋ ਇਹ ਕਰਦੇ ਆ ਦੇਖਦੀ ਹਾਂ ਤੇ ਸਮਝਦੀ ਰਹਿੰਦੀ ਹਾਂ। ਇਉਂ ਸ੍ਰੀ ਮਾਤਾ ਜੀ ਨੇ ਆਪਣੇ ਪਿਤਾ ਜੀ ਨੂੰ ਸਮਝਾਇਆ ਕਿ ਜੇ ਇਹ ਨਗਨ ਅਵਸਥਾ ਵਿੱਚ ਵੀ ਰਹਿੰਦੇ ਆ, ਇਹਦੇ ਵਿੱਚ ਵੀ ਰੱਬ ਦੀ ਰਜ਼ਾ ਜਾਣੋ। ਜੇ ਜੰਗਲ ਵਿੱਚ ਚਲੇ ਜਾਂਦੇ ਆ, ਬੋਲਦੇ ਨਹੀਂ, ਅੱਖਾਂ ਮੀਟ ਕੇ ਬੈਠੇ ਰਹਿੰਦੇ ਆ, ਇਹ ਭਗਵਾਨ ਦੀ ਲੀਲਾ ਹੀ ਸਮਝੋ ਜੀ, ਇਹਨਾਂ ਨੂੰ ਰੋਕਣਾ ਟੋਕਣਾ ਉਚਿਤ ਨਹੀਂ ਹੈ। ਇਸ ਤਰ੍ਹਾਂ ਫਿਰ ਮੂਲ ਚੰਦ ਜੀ ਨੂੰ ਪਤਾ ਲੱਗ ਗਿਆ, ਭਾਵੇਂ ਕਿ ਦੇਖੋ ਵੱਡੇ ਹਨ ਉਮਰ ਦੇ ਵਿੱਚ, ਨਾਨੇ ਦੋਹਤੇ ਦਾ ਰਿਸ਼ਤਾ ਹੈ, ਗੁੱਸਾ ਕਰ ਸਕਦੇ ਆ, ਕੀਤਾ ਵੀ ਹੈ, ਪਰ ਜਦੋਂ ਮਾਤਾ ਸੁਲੱਖਣੀ ਜੀ ਨੇ ਸਮਝਾਇਆ, ਦ੍ਰਿਸ਼ਟਾਂਤ ਦੇ ਕਰ, ਫਿਰ ਭਾਈ ਮੂਲ ਚੰਦ ਜੀ ਸੁਜਾਨ ਬੜੇ, ਉਹਨਾਂ ਨੂੰ ਸਮਝ ਆ ਗਈ ਆ। ਬਾਬਾ ਸ੍ਰੀ ਚੰਦ ਜੀ ਨੂੰ ਪੱਖੋ ਕੇ ਆਇਆਂ ਨੂੰ ਦੋ ਢਾਈ ਸਾਲ ਹੋ ਚੁੱਕੇ ਆ। ਜਿਵੇਂ ਪਹਿਲਾਂ ਨਾਨਕਿਆਂ ਵੱਲੋਂ ਬੰਦੇ ਭੇਜੇ ਗਏ ਕੁਝ, ਬੇਬੇ ਜੀ ਨੇ ਇਹਨਾਂ ਨੂੰ ਨਹੀਂ ਸੀ ਟੋਰਿਆ, ਤਿਵੇਂ ਭਾਈ ਜੈ ਰਾਮ ਜੀ ਨੇ ਵੀ ਕਈ ਨਾਲ ਜਿਹੜੇ ਆ ਬੰਦੇ ਆਏ ਆ ਤੇ ਨਾਨੇ ਨਾਨੀ ਨੇ ਬਾਬਾ ਜੀ ਨੂੰ ਨਹੀਂ ਸੀ ਟੋਰਿਆ। ਉਹਨਾਂ ਆਖਿਆ ਇੱਥੇ ਸਾਡਾ ਦਿਲ ਲੱਗਾ ਹੋਇਆ। ਸ੍ਰੀ ਬੇਬੇ ਜੀ ਬਹੁਤ ਨਾਨਕੀ ਜੀ ਉਦਾਸ ਹੋਏ ਆ। ਫਿਰ ਦੋਨੋਂ ਜੀ, ਦੋਵੇਂ ਦੰਪਤੀ ਇਹਨਾਂ ਦੇ ਲੈਣ ਨੂੰ ਪੱਖੋ ਕੇ ਆਪ ਆਏ ਆ। ਸਾਰੇ ਪਰਿਵਾਰ ਨੇ ਇਹਨਾਂ ਦਾ ਸਤਿਕਾਰ ਕੀਤਾ। ਇਹ ਵੀ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਚੰਦ ਜੀ ਨੂੰ ਵੇਖ ਕੇ ਪ੍ਰਸੰਨ ਹੋਏ ਆ ਤੇ ਮਾਤਾ ਜੀ ਨੇ ਵੀ ਬੇਬੇ ਨਾਨਕੀ ਜੀ ਨੂੰ ਨਮਸਕਾਰ ਕਰਕੇ ਅਸੀਸਾਂ ਪਾਈਆਂ ਨੇ। ਤੇ ਸਾਧ ਸੰਗਤ ਜੀ, ਜਦੋਂ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਆਏ ਆ, ਵਿਹੜੇ ਦੇ ਵਿੱਚ ਰੌਣਕ ਲੱਗੀ ਆ, ਮੱਥਾ ਟੇਕਣ ਲੱਗੇ ਬੇਬੇ ਨਾਨਕੀ ਜੀ ਨੂੰ, ਤਾਂ ਬੇਬੇ ਜੀ ਦਾ ਵੈਰਾਗ ਠਲਿਆ ਨਾ ਗਿਆ, ਰੁਕਿਆ ਨਹੀਂ। ਦੋਹਾਂ ਹੀ ਆਪਣੇ ਭਤੀਜਿਆਂ ਨੂੰ ਘੁੱਟ ਕੇ ਛਾਤੀ ਨਾਲ ਲਾਇਆ, ਬਾਰ-ਬਾਰ ਮੱਥਾ ਤੇ ਮੁਖੜਾ ਚੁੰਮਿਆ ਹੈ। ਸਾਧ ਸੰਗਤ ਜੀ, ਬੇਬੇ ਨਾਨਕੀ ਜੀ ਨੂੰ ਪਹਿਲਾਂ ਵੀਰ ਦਾ ਵਿਛੋੜਾ ਹੀ ਅਸਹਿ ਸੀ, ਜੋ ਸਹਿਆ ਨਹੀਂ ਸੀ ਜਾਂਦਾ, ਇਹ ਵਿਛੋੜਾ ਸਹਿਆ ਨਾ ਜਾਏ। ਪਰ ਦੇਖੋ ਬਾਅਦ ਵਿੱਚ ਬਾਬਾ ਸ੍ਰੀ ਚੰਦ ਜੀ ਵੀ ਨਾਨਕੇ ਆ ਗਏ ਆ।
ਤੇ ਇਹ ਬੱਚੇ ਵੀ ਚਿਰ ਪਿੱਛੋਂ ਮਿਲੇ ਆ, ਤੇ ਵਿਰਾਗ ਜਿਹੜਾ ਸੀ ਅੱਖਾਂ ਰਾਹੀਂ ਉਹ ਹੰਝੂ ਬਾਹਰ ਆ ਗਿਆ। ਆਖਿਆ, ਮੈਂ ਤੁਹਾਡੇ ਤੋਂ ਵਾਰ-ਵਾਰ ਕੇ ਵਾਰ-ਵਾਰ ਕੇ ਸਦਕੇ ਜਾਂਦੀ ਹਾਂ, ਮੈਂ ਤੁਸਾਂ ਥੀ ਕੁਰਬਾਨ, ਚਿਰਾਂ ਪਿੱਛੋਂ ਦੇਖਣਾ ਮਿਲਿਆ। ਇਹ ਬਚਨ ਬੇਬੇ ਜੀ ਨੇ ਆਖਿਆ। ਮੇਰੇ ਧੰਨ ਭਾਗ, ਅੱਜ ਮੇਰਾ ਦੁੱਖ ਅੱਧਾ ਹੋ ਗਿਆ। ਬੇਬੇ ਨਾਨਕੀ ਜੀ ਨੂੰ ਸਾਧ ਸੰਗਤ ਜੀ ਕੋਈ ਪੈਸੇ ਵੱਲੋਂ ਕੋਈ ਕਮੀ ਨਹੀਂ ਹੈ, ਕਿਸੇ ਦੁਨਿਆਵੀ ਪਦਾਰਥ ਦੀ ਕਮੀ ਨਹੀਂ। ਉਹਨਾਂ ਅੰਦਰ ਤਾਂ ਵਿਰਾਗ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਤੇ ਬਾਬਾ ਸ੍ਰੀ ਚੰਦ ਜੀ ਨੂੰ ਸੰਭਾਲਣ ਦਾ ਜੋ ਡਿਊਟੀ ਲੱਗੀ ਆ ਉਹਨੂੰ ਪੂਰਾ ਕਰਨ ਦਾ ਹੈ। ਕਹਿਣ ਲੱਗੇ, ਵੀਰ ਨਾਨਕ ਦੇ ਵਿਛੋੜੇ ਨੇ ਮੈਨੂੰ ਤੇ ਤੁਹਾਡੇ ਦਾਦੀ ਜੀ ਦਾਦੇ ਨੂੰ ਜ਼ਖਮੀ ਕਰ ਦਿੱਤਾ ਹੈ ਅੰਦਰ ਤੱਕ। ਉਹ ਦੂਜਿਆਂ ਦੇ ਬੱਚਿਆਂ ਨੂੰ ਅੱਖਾਂ ਅੱਗੇ ਫਿਰਦੇ ਜਾਂ ਸ਼ਾਮ ਨੂੰ ਸਾਂਝ ਨੂੰ ਘਰ ਆਉਂਦੇ ਦੇਖ ਕੇ ਇਤਨਾ ਝੂਰਦੇ ਆ, ਜਿਉਂ ਪੈਲ ਪਾਉਂਦਾ ਮੋਰ ਆਪਣੇ ਪੈਰਾਂ ਨੂੰ ਦੇਖ ਕੇ ਝੁਰਦਾ ਹੈ ਕਿ ਮੇਰੇ ਪੈਰ ਜਿਹੜੇ ਆ ਇਤਨੇ ਬਦਸੂਰਤ ਨੇ, ਪਤਾ ਨਹੀਂ ਵੀਰ ਜੀ ਕਦੋਂ ਆਉਣਗੇ, ਸਾਰਿਆਂ ਨੂੰ ਠੰਡ ਪਾਉਣਗੇ। ਉਹ ਬੇਬੇ ਨਾਨਕੀ ਜੀ ਇਸ ਤਰ੍ਹਾਂ ਦੇ ਬਚਨ ਕਰਦੇ ਆ ਤੇ ਬਾਬਾ ਸ੍ਰੀ ਚੰਦ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ, ਬਹੁਤ ਪ੍ਰੇਮ ਕੀਤਾ ਤੇ ਮੱਥੇ ਉੱਪਰ ਹੱਥ ਫੇਰਿਆ। ਜਦੋਂ ਬੇਬੇ ਨਾਨਕੀ ਜੀ ਦਾ ਵਿਰਾਗ ਇਤਨਾ ਬਹਿਬਲ ਹੋਇਆ ਦੇਖਿਆ, ਬਾਬਾ ਸ੍ਰੀ ਚੰਦ ਜੀ ਬੋਲੇ, ਆਖਿਆ, ਭੂਆ ਜੀ ਤੁਸੀਂ ਤਾਂ ਬਹੁਤ ਵਿਚਾਰਵਾਨ ਹੋ, ਅੱਜ ਕੀ ਹੋ ਗਿਆ ਆਪ ਜੀ ਨੂੰ, ਕਿਹੜੇ ਵਹਿਣ ਵਿੱਚ ਵਹਿ ਰਹੇ ਹੋ? ਯਾਦ ਕਰੋ, ਤੁਸੀਂ ਤਾਂ ਮੈਨੂੰ ਦੱਸਿਆ ਸੀ ਪਿਤਾ ਜੀ ਨਿਰੰਕਾਰ ਦੀ ਜੋਤ ਹਨ, ਦੁਨੀਆ ਨੂੰ ਤਾਰਨ ਵਾਸਤੇ ਉਹ ਗਏ ਹੋਏ ਹਨ, ਉਹ ਤਾਂ ਸਰਬ ਵਿਆਪੀ ਹਨ, ਜਿਹੜਾ ਵੀ ਉਹਨਾਂ ਨੂੰ ਯਾਦ ਕਰਦਾ ਹੈ ਉਹਨਾਂ ਨੂੰ ਜ਼ਰੂਰ ਦਰਸ਼ਨ ਦਿੰਦੇ ਆ। ਉਹ ਤਾਂ ਆਪਣੇ ਪਿਆਰਿਆਂ ਦੀਆਂ ਖਾਸ਼ਾਂ ਪੂਰੀਆਂ ਕਰਦੇ ਆ, ਭੁੱਲਿਆਂ ਨੂੰ ਸਿੱਧੇ ਰਸਤੇ ਪਾਉਂਦੇ ਆ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਆ ਜੀ ਮੈਨੂੰ ਤਾਂ ਕਿਤੇ ਵੀ ਉਹ ਦੂਰ ਪ੍ਰਤੀਤ ਨਹੀਂ ਹੁੰਦੇ, ਨਾਲ ਨਾਲ ਹੀ ਦਿਸਦੇ ਆ। ਬਾਬਾ ਸ੍ਰੀ ਚੰਦ ਜੀ ਨੇ ਸਵਾਲ ਵੀ ਪੁੱਛਿਆ, ਭਾਵੇਂ ਜਾਣਦੇ ਆ ਬੇਬੇ ਨਾਨਕੀ ਜੀ ਨੇ ਹੀ ਉਹਨਾਂ ਦੀ ਪਰਵਰਿਸ਼ ਕਰਕੇ ਗੱਲਾਂ ਦੱਸੀਆਂ ਨੇ। ਕਹਿੰਦੇ, ਭੂਆ ਜੀ ਕੀ ਤੁਸੀਂ ਉਹਨਾਂ ਨੂੰ ਵੱਖਰੇ ਤੇ ਦੂਰ ਜਾਣਦੇ ਹੋ? ਪਿਤਾ ਜੀ ਤਾਂ ਦਿਲਾਂ ਦੇ ਮਾਲਕ ਨੇ, ਕਿਸੇ ਨੇ ਦਿਲ ਵਿੱਚ ਉਹਨਾਂ ਨੂੰ ਯਾਦ ਕੀਤਾ ਤੇ ਉਹ ਜਾਣ ਲੈਂਦੇ ਆ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅਸੀਂ ਸੁਣਿਆ ਹੈ ਤੁਸੀਂ ਤਾਂ ਸਾਰਿਆਂ ਤੋਂ ਪਹਿਲਾਂ ਉਹਨਾਂ ਨੂੰ ਰੱਬ ਰੂਪ ਪਛਾਣਿਆ ਸੀ, ਫਿਰ ਐਸਾ ਵਿਜੋਗ ਕਿਉਂ ਮੰਨਦੇ ਹੋ ਕਿ ਪਿਤਾ ਜੀ ਛੱਡ ਕੇ ਚਲੇ ਗਏ?
ਨਹੀਂ, ਉਹ ਕਿਤੇ ਵੀ ਨਹੀਂ ਗਏ, ਉਹ ਤਾਂ ਸਾਡੇ ਨਾਲ ਹਨ ਜੀ। ਤਬ ਸ੍ਰੀ ਸਸਮੁਖ ਗਿਰਾ ਬਖਾਨੀ, ਸੁਣੋ ਭੂਆ ਜੀ ਹਮਰੀ ਬਾਨੀ, ਸੁਧ ਬ੍ਰਹਮ ਬਪ ਨਾਨਕ ਜੋ, ਨਿਰੰਕਾਚ ਵਿਆਪਕ ਹੈ ਸੋ। ਇਹ ਬਾਬਾ ਸ੍ਰੀ ਚੰਦ ਜੀ ਨੇ ਬਚਨ ਕੀਤੇ। ਭਗਤ ਹੇਤ ਸੋ ਧਰੇ ਆਕਾਰੇ, ਸੋ ਰੂਪ ਰਵਿਆ ਹੈ ਸਾਰੇ। ਸ੍ਰੀ ਬਾਬਾ ਜੀ ਨੇ ਜਦੋਂ ਬਚਨ ਕੀਤੇ ਨਾ ਬਾਬਾ ਸ੍ਰੀ ਚੰਦ ਜੀ ਨੇ, ਤੇ ਦੇਖੋ ਜੀ ਆਖਿਆ ਭੂਆ ਜੀ ਕਿਸੇ ਗੱਲ ਦੀ ਫਿਕਰ ਨਾ ਕਰੋ, ਚਿੰਤਾ ਤੇ ਸੋਚਾਂ ਜਿਹੜੀਆਂ ਹਨ ਉਹਨਾਂ ਦੀਆਂ ਨੀਹਾਂ ਛੱਡ ਦਿਓ। ਯਕੀਨ ਕਰੋ ਜਦੋਂ ਬੇਬੇ ਜੀ ਨੇ ਇਤਨੀਆਂ ਮਿੱਠੀਆਂ ਪਿਆਰੀਆਂ ਗੱਲਾਂ ਬਾਬਾ ਸ੍ਰੀ ਚੰਦ ਜੀ ਦੀਆਂ ਸੁਣੀਆਂ, ਖੁਸ਼ ਵੀ ਹੋ ਗਏ, ਹੈਰਾਨ ਵੀ ਹੋ ਗਏ। ਫਿਰ ਉਹ ਸਾਰੀ ਗੱਲ ਯਾਦ ਆ ਗਈ ਕਿ ਜਦੋਂ ਸੱਤ ਸਾਲਾਂ ਦੇ ਸੀ ਸ੍ਰੀ ਚੰਦ ਜੀ, ਉਦੋਂ ਵੀਰ ਜੀ ਨੇ ਇਹਨਾਂ ਨੂੰ ਛੱਡ ਦਿੱਤਾ ਸੀ, ਆਪਣੇ ਨਾਲੋਂ ਚਲੇ ਗਏ ਸੀ ਛੱਡ ਕੇ। ਤੇ ਇਹ ਉੱਥੇ ਜਦੋਂ ਰਹਿੰਦੇ ਸੀ ਮਸਤ ਤੇ ਚੌਪੀ ਰਹਿੰਦੇ ਸੀ, ਕਿਸੇ ਨਾਲ ਇੰਨਾ ਬੋਲਦੇ ਨਹੀਂ ਸੀ। ਹੁਣ ਭਾਵੇਂ ਸਿਆਣੇ ਲੱਗਦੇ ਆ, ਪਰ ਉਮਰ ਤਾਂ ਅਜੇ ਛੋਟੀ ਹੋਈ ਆ, ਅਜੇ ਵੀ ਬਾਲਕ ਆ। ਦੋ ਤਿੰਨ ਸਾਲਾਂ ਦੇ ਅਰਸੇ ਵਿੱਚ ਇਤਨੀ ਸੋਝੀ, ਇਤਨੀ ਗੰਭੀਰਤਾ, ਇਹ ਵਿਚਾਰ ਕਿੱਥੋਂ ਆ ਗਈ? ਇਸ ਤਰ੍ਹਾਂ ਭਰੋਸਾ ਆਇਆ ਕਿ ਵੀਰ ਜੀ ਦੇ ਜਿਹੜੇ ਬਚਨ ਸੀ ਉਹ ਸੱਚੇ ਹੋਣਗੇ। ਉਹ ਬਚਨ ਇਹ ਸੀ ਕਿ ਬੇਬੇ ਜੀ ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਅਸੀਂ ਆ ਜਾਵਾਂਗੇ। ਇਹ ਬਚਨਾਂ ਉੱਪਰ ਵੀ ਪ੍ਰਤੀਤ ਹੋ ਗਈ ਬੇਬੇ ਨਾਨਕੀ ਜੀ ਦੀ। ਬਾਬਾ ਸ੍ਰੀ ਚੰਦ ਜੀ ਨੇ ਆਪਣੇ ਭੂਆ ਜੀ ਦਾ ਬਿਰਹੋਂ ਤੇ ਭਰਮ ਅੰਧੇਰਾ ਇਉਂ ਉਡਾ ਦਿੱਤਾ ਜਿਵੇਂ ਜ਼ੋਰ ਦੀ ਹਵਾ ਚੱਲਣ ਤੇ ਅੱਕ ਦੀਆਂ ਫੱਟੀਆਂ ਖਖੜੀਆਂ ਵਿੱਚੋਂ ਤੂੰਬਾ ਤੂੰਬਾ ਹੋ ਕੇ ਰੂੰ ਉੱਡ ਜਾਂਦੀ। ਸਾਧ ਸੰਗਤ ਜੀ ਉੱਡਦੀ ਆ ਨਾ। ਬੇਬੇ ਜੀ ਵਿਗਾਸ ਵਿੱਚ ਆ ਗਏ। ਉਹਨਾਂ ਨੇ ਦੁਪੱਟੇ ਨਾਲ ਅੱਖਾਂ ਪੂੰਝੀਆਂ, ਮੁਸਕਰਾਉਂਦੇ ਹੋਏ ਫਿਰ ਬੋਲੇ, ਆਖਿਆ ਮੇਰੇ ਵੀਰ ਦੇ ਬੱਚਿਓ, ਜੁਗ ਜੁਗ ਜੀਵੋ, ਜਵਾਨੀਆਂ ਮਾਣੋ ਤੇ ਜੱਗ ਤੇ ਮਾਨ ਪਾਵੋ। ਇਸ ਤਰ੍ਹਾਂ ਬਹੁਤ ਅਸੀਸਾਂ ਨਾਲ ਭਰ ਦਿੱਤਾ, ਨਾਮ ਚਿੱਤ ਆਵੇ। ਇਸ ਤਰ੍ਹਾਂ ਦੇ ਮੇਲ ਮਿਲਾਪ ਮਗਰੋਂ ਸਾਰਿਆਂ ਨੇ ਅੰਨ ਤੇ ਜਲ ਛਕਿਆ ਤੇ ਆਰਾਮ ਕੀਤਾ। ਰਾਤ ਹੋਈ ਆ, ਫਿਰ ਰਲ ਕੇ ਬੈਠੇ ਆ। ਚਿਰਾਂ ਪਾਸੋਂ ਮਿਲੇ ਸੀ, ਦੁੱਖ ਸੁੱਖ ਦੀਆਂ ਗੱਲਾਂ ਕੀਤੀਆਂ। ਬੇਬੇ ਨਾਨਕੀ ਜੀ ਨੇ ਮਾਸੀ ਚੰਦੋ ਰਾਣੀ ਜੀ ਨੂੰ ਉਲਾਂਭੇ ਦਿੱਤੇ ਆ ਕਿ ਕਈ ਵਾਰ ਅਸੀਂ ਸੇਵਕਾਂ ਨੂੰ ਭੇਜਿਆ, ਤਿੰਨ ਸਾਲ ਹੋਣ ਤੇ ਆਏ ਆ, ਤੁਸੀਂ ਮਾਤਾ ਸੁਲੱਖਣੀ ਨੂੰ ਤੋਰਿਆ ਨਹੀਂ ਸਾਡੇ ਪਾਸ। ਜੇ ਇਹਨਾਂ ਨੂੰ ਨਹੀਂ ਸੀ ਟੋਰਨਾ ਤਾਂ ਦੋਵਾਂ ਬੱਚਿਆਂ ਨੂੰ ਭੇਜ ਦਿੰਦੇ। ਸ੍ਰੀ ਚੰਦ ਜੀ ਨੂੰ ਲਿਆਉਣ ਵੇਲੇ ਤੁਸੀਂ ਆਖਿਆ ਸੀ ਛੇਤੀ ਹੀ ਛੱਡ ਜਾਵਾਂਗੇ, ਪਰ ਉਹ ਵੀ ਤੁਸੀਂ ਬਚਨ ਮੰਨੇ ਨਹੀਂ ਹੋ, ਉਹ ਵੀ ਤੁਹਾਡੇ ਯਾਦ ਭੁੱਲ ਗਏ ਆ। ਇਉਂ ਗਿਲੇ ਗੁਜ਼ਾਰੀ ਦੀਆਂ ਗੱਲਾਂ ਕੁਝ ਬੇਬੇ ਨਾਨਕੀ ਜੀ ਨੇ ਕਹਿ ਦਿੱਤੀਆਂ ਨੇ ਤੇ ਕੁਝ ਉਹਨਾਂ ਕਹਿ ਦਿੱਤੀਆਂ ਨੇ। ਇਉਂ ਗੱਲਾਂ ਕਰਦੇ ਕਰਦੇ ਫਿਰ ਸਾਰੇ ਆਰਾਮ ਕਰਨ ਲੱਗੇ ਆ ਸਾਧ ਸੰਗਤ ਜੀ। ਤਾਂ ਇਹ ਪਾਵਨ ਕਥਾ ਹੈ ਜਦੋਂ ਬੇਬੇ ਨਾਨਕੀ ਜੀ ਬਾਬਾ ਸ੍ਰੀ ਚੰਦ ਜੀ ਦੇ ਪਾਸ ਆਉਂਦੇ ਆ, ਤੇ ਉਹ ਬੈਰਾਗ ਦੀ ਗੱਲ ਕਰਦੇ ਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਯਾਤਰਾ ਤੇ ਗਏ ਹੋਏ ਆ ਉਦਾਸੀਆਂ ਤੇ, ਗੁਰੂ ਸੰਗ ਹੀ ਹੁੰਦਾ, ਗੁਰੂ ਹਮੇਸ਼ਾ ਨਾਲ ਹੀ ਹੁੰਦਾ, ਗੁਰੂ ਕਦੇ ਵੀ ਦੂਰ ਨਹੀਂ ਹੋ ਸਕਦਾ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਇਹ ਕਹਿਣ ਵਾਲੇ ਬਾਬਾ ਸ੍ਰੀ ਚੰਦ ਜੀ ਹਨ। ਤੇ ਬੇਬੇ ਨਾਨਕੀ ਜੀ ਨੂੰ ਯਾਦ ਕਰਾਉਣ ਵਾਲੇ ਕਿ ਸਭ ਤੋਂ ਪਹਿਲੇ ਸਿੱਖ ਤਾਂ ਤੁਸੀਂ ਹੀ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਿਤਾ ਜੀ ਦੇ। ਸਾਰਿਆਂ ਨੇ ਆਖ ਦਿੱਤਾ ਸੀ ਉਹ ਡੁੱਬ ਗਏ ਹਨ, ਪਰ ਇੱਕ ਤੁਸੀਂ ਨਹੀਂ ਸੀ ਮੰਨੇ। ਤੁਸੀਂ ਆਖਿਆ ਸੀ ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤਾਂ ਡੁੱਬਦਿਆਂ ਨੂੰ ਤਾਰਨ ਗਿਆ ਹੈ। ਇਸੇ ਤਰ੍ਹਾਂ ਉੱਥੇ ਘਟਨਾ ਵਾਪਰੀ ਸਾਧ ਸੰਗਤ ਜੀ, ਸੁਲਤਾਨਪੁਰ ਦੇ ਵਿੱਚ ਵੇਈ ਨਦੀ ਵਿੱਚ ਮਹਾਰਾਜ ਤਿੰਨ ਦਿਨ ਲੋਪ ਰਹੇ। ਸਾਰਿਆਂ ਨੇ ਆਖਿਆ ਸੀ ਕੋਈ ਪਾਣੀ ਵਾਲਾ ਜਲ ਜੀਵ ਉਹਨਾਂ ਨੂੰ ਖਾ ਗਿਆ ਹੋਵੇਗਾ, ਜਿਹੜਾ ਉਹਨਾਂ ਦਾ ਸਰੀਰ ਨਹੀਂ ਮਿਲਿਆ। ਪਰ ਬੇਬੇ ਨਾਨਕੀ ਜੀ ਨਹੀਂ ਸੀ ਮੰਨੇ, ਤਾਂ ਇਹ ਉਹਨਾਂ ਦਾ ਸਿਦਕ ਸੀ। ਇਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਨੇ ਨਾਨਕੇ ਪਰਿਵਾਰ ਵਿੱਚ ਜਾ ਕੇ ਸਭ ਦਾ ਹੀ ਦਿਲ ਜਿੱਤ ਲਿਆ, ਬਾਬਿਆਂ ਦਾ ਵੀ, ਮਾਮਿਆਂ ਦਾ ਵੀ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ, ਭੁੱਲ ਚੁੱਕ ਦੀ ਖਿਮਾ, ਗੁਰੂ ਮਹਾਰਾਜ ਕਿਰਪਾ ਕਰਨ ਜੀ। ਕੀਤੀ ਹੋਈ ਵਿਚਾਰ ਹਿਰਦਿਆਂ ਵਿੱਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੂ ਦਵਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।